ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਵੱਲਾ ਦੇ ਵਿੱਚ ਅੱਜ ਹੋ ਰਹੀ ਭਾਰੀ ਬਰਸਾਤ ਕਾਰਨ ਗੋਡੇ-ਗੋਡੇ ਪਾਣੀ ਭਰ ਗਿਆ, ਜਿਸ ਨਾਲ ਸਕੂਲ ਵਿੱਚ ਆਉਣ ਵਾਲੇ ਬੱਚੇ ਅਤੇ ਅਧਿਆਪਕਾਂ ਨੂੰ ਬੜੀ ਮੁਸ਼ਕਿਲ ਨਾਲ ਸਕੂਲ ਅੰਦਰ ਦਾਖਲ ਹੋਣਾ ਪਿਆ। ਸਕੂਲ ਦੀ ਜਰਜਰ ਕਰਦੀ ਬਿਲਡਿੰਗ ਅਤੇ ਸਕੂਲ ਰਿਕਾਰਡ ਨੂੰ ਕਾਫੀ ਨੁਕਸਾਨ ਪੁੱਜਾ। ਭਾਰੀ ਬਾਰਿਸ਼ ਦੇ ਕਾਰਨ ਕਲਾਸਾਂ ਵਿੱਚ ਪਾਣੀ ਐਂਟਰ ਹੋਣ ਦੇ ਮੱਦੇਨਜ਼ਰ ਸਕੂਲ ਅਧਿਆਪਕਾਂ ਵੱਲੋਂ ਬੱਚਿਆਂ ਦੀ ਛੁੱਟੀ ਕਰਵਾ ਦਿੱਤੀ ਗਈ। ਸਕੂਲ ਅਧਿਆਪਕਾਂ ਸਮੇਤ ਬੱਚਿਆਂ ਦੇ ਮਾਤਾ-ਪਿਤਾ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਸਕੂਲ ਦੇ ਹਾਲਾਤ ਸੁਧਾਰੇ ਜਾਣ ਤਾਂ ਜੋ ਕਿਸੇ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕੇ।
ਪਿੰਡ ਵੱਲਾ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਅੱਜ ਹੋ ਰਹੀ ਬਰਸਾਤ ਕਾਰਨ ਹਾਲਾਤ ਇੰਨੇ ਜ਼ਿਆਦਾ ਬਦਤਰ ਹੋ ਗਏ ਕਿ ਪਾਣੀ ਸਕੂਲ ਦੇ ਵਿੱਚ ਵੜ ਗਿਆ, ਕਲਾਸਾਂ 'ਚ ਵੜ ਗਿਆ ਤੇ ਪਹਿਲੋਂ ਹੀ ਇਸ ਸਕੂਲ ਦੀ ਬਿਲਡਿੰਗ ਦੀ ਹਾਲਾਤਾਂ ਹਾਲਾਤ ਬਹੁਤ ਜਰਜਰ ਕਰਦੇ ਹੋਏ ਹਨ। ਕਿਸੇ ਵੇਲੇ ਵੀ ਇੱਥੇ ਕੋਈ ਬਿਲਡਿੰਗ ਡਿੱਗ ਸਕਦੀ ਹੈ, ਜਿਸ ਨਾਲ ਨੁਕਸਾਨ ਹੋ ਸਕਦਾ ਹੈ। ਤੇ ਅੱਜ ਸਕੂਲ ਵਿੱਚ ਪਾਣੀ ਦੇ ਵਹਾਅ ਨਾਲ ਜਿਹੜਾ ਪਾਣੀ ਅੰਦਰ ਐਂਟਰ ਹੋ ਗਿਆ ਸੀ, ਕਲਾਸਾਂ ਵਿੱਚ ਪਾਣੀ ਭਰ ਗਿਆ ਸੀ, ਉਸ ਦੇ ਮੱਦੇਨਜ਼ਰ ਸਕੂਲ ਦੇ ਸਟਾਫ ਵੱਲੋਂ ਅੱਜ ਬੱਚਿਆਂ ਦੀ ਛੁੱਟੀ ਕਰਵਾ ਦਿੱਤੀ ਗਈ ਹੈ ਤੇ ਸਕੂਲ ਦੇ ਇਹ ਟੀਚਰਾਂ ਤੇ ਹੋਰ ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਇੱਕ ਟੀਚਰ ਨਾਲ, ਉਹ ਕੀ ਕਹਿਣਾ ਚਾਹਣਗੇ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਜੀ, ਪਿਛਲੇ ਦੋ ਦਿਨ ਤੋਂ ਬਾਰਿਸ਼ ਹੋਣ ਦੇ ਕਾਰਨ ਸਕੂਲ ਦੇ ਵਿੱਚ ਪਾਣੀ ਆਇਆ ਹੋਇਆ। ਸਾਡਾ ਸਕੂਲ ਸੜਕ ਤੋਂ ਦਸ ਫੁੱਟ ਨੀਵਾਂ ਹੋਣ ਦੇ ਕਾਰਨ ਸਾਰੇ ਪਿੰਡ ਦਾ ਅਤੇ ਸੜਕ ਤੋਂ ਜਿੰਨਾ ਵੀ ਪਾਣੀ ਹੈ, ਉਹ ਸਾਰਾ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਆ ਰਿਹਾ ਅਤੇ ਜਿਹਦੇ ਕਰਕੇ ਸਕੂਲ ਦੀ ਆਹ ਹਾਲਤ ਹੋ ਚੁੱਕੀ ਹੈ। ਅਸੀਂ ਸਵੇਰ ਦੇ ਸਕੂਲ ਦਾ ਸਮਾਨ ਸੰਭਾਲਦੇ ਪਏ ਹਾਂ ਕਿ ਜੋ ਕਿ ਪਾਣੀ ਵਿੱਚ ਡੁੱਬਿਆ ਨਾ ਰਹਿ ਜਾਏ, ਸਾਡਾ ਰਿਕਾਰਡ ਖਰਾਬ ਨਾ ਹੋ ਜਾਏ, ਅਤੇ ਕੁਛ ਰਿਕਾਰਡ ਤਾਂ ਸਾਡਾ ਪਾਣੀ 'ਚ ਖਰਾਬ ਹੋ ਚੁੱਕਿਆ, ਜੋ ਕਿ ਅਸੀਂ ਸੰਭਾਲ ਰਹੇ ਹਾਂ। ਕਿ ਸਾਨੂੰ ਇੰਨੀ ਉਮੀਦ ਨਹੀਂ ਸੀ, ਪਿੰਡ ਦੇ ਵਿੱਚ ਪਹਿਲੀ ਵਾਰ ਇੰਨਾ ਉੱਚਾ ਪਾਣੀ ਆਇਆ ਬਾਰਿਸ਼ ਹੋਣ ਦੇ ਕਾਰਨ ਅਤੇ।
ਜੀ, ਐਕਚੁਅਲੀ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਚੌਵੀ ਘੰਟਿਆਂ ਤੋਂ ਜਿਹੜੀ ਹੈ ਬਰਸਾਤ ਆਈ ਜਾ ਰਹੀ ਹੈ। ਲਗਾਤਾਰ ਬਰਸਾਤ ਕਰਕੇ ਜਿਹੜਾ ਆਪਣੇ ਜਿਹੜਾ ਸਕੂਲ ਹੈ ਜੀ, ਐਲੀਮੈਂਟਰੀ ਸਕੂਲ ਵੱਲਾ, ਇਹ ਆਪਣੇ ਮੇਨ ਰੋਡ ਹਾਈਵੇ ਤੋਂ ਦਸ ਫੁੱਟ ਨੀਚੇ ਹੈ, ਜਿਹਦੇ ਕਰਕੇ ਸਾਰਾ ਬਾਹਰ ਦਾ ਪਾਣੀ ਵੀ ਅੰਦਰ ਆ ਰਿਹਾ ਤੇ ਜਿਹੜਾ ਅੰਦਰ ਪਾਣੀ ਹੈਗਾ ਉਹ ਤੇ ਹੈਗਾ ਹੀ ਹੈ। ਤੇ ਐਸੇ ਕਰਕੇ ਜਿਹੜਾ ਭਾਰੀ ਜਿਹੜਾ ਇੱਧਰ ਪਾਣੀ ਭਰ ਚੁੱਕਿਆ ਸਕੂਲ ਦੇ ਅੰਦਰ, ਤੇ ਬਰਸਾਤ ਸਵੇਰੇ ਬਹੁਤ ਪੈ ਰਹੀ ਸੀ, ਜਿਸ- ਜਿਸ ਕਰਕੇ ਬੱਚੇ ਵੀ ਬਹੁਤ ਥੋੜ੍ਹੇ ਆਏ ਸੀਗੇ, ਤੇ ਬੱਚੇ ਜਿਹੜੇ ਦਸ ਪੰਦਰਾਂ ਆਏ ਸੀ ਆਪਾਂ ਉਹਨਾਂ ਨੂੰ ਵੀ ਘਰ ਭੇਜਤਾ ਤਾਂ ਕਿ ਉਹਨਾਂ ਦੀ ਸੇਫਟੀ ਪੱਖੋਂ। ਤੇ ਜਿਹੜੇ ਪੰਜ ਛੇ ਕਮਰੇ ਸਕੂਲ ਦੇ ਅਨਸੇਫ ਨੇ ਜੋ ਕਿ ਡਿਕਲੇਅਰ ਕੀਤੇ ਸੀਗੇ, ਤੇ ਇਸ ਲਈ ਜਿਹੜਾ ਹੈ ਉਹਨਾਂ ਨੂੰ ਬੱਚਿਆਂ ਦੀ ਤੇ ਸਟਾਫ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈ ਅੱਜ ਇੱਥੇ ਜਿਹੜਾ ਹੈ ਆਪਾਂ ਇਹ ਕਰ ਰਹੇ ਹਾਂ ਉਪਰਾਲਾ, ਪੂਰਾ ਰਿਕਾਰਡ ਜਿਹੜਾ ਸੰਭਾਲ ਰਹੇ ਹਾਂ ਸਕੂਲ ਦਾ, ਤਾਂ ਕਿ ਜਿਹੜਾ ਹੈ ਬਰਸਾਤ ਦੇ ਅੰਦਰ ਇਹ ਜਿਹੜਾ ਰਿਕਾਰਡ ਖਰਾਬ ਨਾ ਹੋਵੇ ਜੀ। ਧੰਨਵਾਦ।
ਸਕੂਲ ਦੇ ਜਲਦ ਤੋਂ ਜਲਦ ਹਾਲਾਤ ਸੁਧਾਰੇ ਜਾਣ, ਇਸ ਨੂੰ ਉੱਚਾ ਕੀਤਾ ਜਾਵੇ ਤੇ ਇਸ ਦੀ ਬਿਲਡਿੰਗ ਵਧੀਆ ਬਣਾਈ ਜਾਵੇ ਤਾਂ ਜੋ ਕੱਲ੍ਹ ਨੂੰ ਕੋਈ ਵੀ ਨੁਕਸਾਨ ਨਾ ਹੋਵੇ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।